ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੀ ਵਾਰਡ ਜਿਹੜੀ ਆ ਸੰਤਾਲੀ ਇੱਕ ਤਰਫਾ ਮਹਾਰਾਜ ਦੀ ਕਿਰਪਾ ਨਾਲ ਚੱਲਣ ਦੀ ਆ ਤੇ ਪਰਮਾਤਮਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਕਰੇਗਾ ਤੇ ਆਪਾਂ ਬੜੀ ਭਾਰੀ ਲੀਡ ਨਾਲ ਜਿੱਤਾਂਗੇ ਵਾਰਡ ਨੰਬਰ ਸੰਤਾਲੀ ਨੂੰ ਤੇ ਜਿੱਤ ਕੇ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦਾ ਜਿਹੜਾ ਕੱਦ ਆ ਹੋਰ ਉੱਚਾ ਕਰ ਕੀਤਾ ਜਾਏਗਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਜਨਤਾ ਬਹੁਤ ਜ਼ਿਆਦਾ ਪਿਆਰ ਦੇ ਰਹੀ ਆ ਤੇ ਜਿਹੜੇ ਜਿੱਤ ਇਹ ਹੁਣ ਆਪਣੇ ਦਫ਼ਤਰ ਦੇ ਵਿੱਚ ਬਹਿ ਗਏ, ਆਪਾਂ ਆਪਣੇ ਸਾਰੇ ਵਰਕਰਾਂ ਦੇ ਨਾਲ ਅਗਲੀ ਰਣਨੀਤੀ ਵੇਖਣ ਵੀ ਕਿਵੇਂ ਚੱਲਣਾ ਵਾ, ਸਲਾਹ ਮਸ਼ਵਰੇ ਦੇ ਨਾਲ ਸਾਰੇ ਭਰਾਵਾਂ ਦੇ ਨਾਲ ਰਲ ਮਿਲ ਕੇ ਵੀ ਗਾਂਹ ਦਾ ਕੰਮ ਅਸੀਂ ਕਿਵੇਂ ਕਰਾਉ, ਕਿਵੇਂ ਚੱਲਣਾ ਕਰਨਾ ਵਾ। ਤੇ ਬਸ ਇਹੀ ਗੱਲਾਂ ਨੇ। ਬਾਕੀ ਜਿੱਤਣ ਤੋਂ ਬਾਅਦ ਹੀ ਪਰਮਾਤਮਾ ਕਰੇ ਕਿਰਪਾ, ਸਾਰੀ ਵਾਰਡ ਦੇ ਵਿੱਚ ਇਹੋ ਜਿਹਾ ਇੱਕ ਵਾਰੀ ਸਾਰਾ ਲੱਗੂਗਾ ਕਿ ਆਪਣੇ ਘਰ 'ਚ ਹਰ ਇੱਕ ਬੰਦਾ ਜਿਹੜਾ ਉਹ ਇੰਨਾ ਮਾਨ ਸਨਮਾਨ ਕਰੂਗਾ ਕਿ ਅਸੀਂ ਖੁਦ ਕੌਂਸਲਰ ਹਾਂ, ਇਕੱਲਾ ਅਮਰਜੀਤ ਸਿੰਘ ਜਾਂ ਉਹਦੀ ਵਾਈਫ ਕੌਂਸਲਰ ਨਹੀਂ ਹੈਗੀ, ਸਾਰੀ ਜਿਹੜੀ ਵਾਰਡ ਆ ਸਾਡੀ ਉਹ ਸਾਰੀ ਕੌਂਸਲਰ ਹੀ ਕਰੂ ਕਹੂਗੀ ਆਪਣੇ ਆਪ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਹਰਜੀਤ ਸਿੰਘ ਲੱਕੀ ਢਲਾਈ ਵਾਲਾ, ਵਾਰਡ ਨੰਬਰ ਸੰਤਾਲੀ ਦੀ ਜਨਤਾ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਬੀਬੀ ਪ੍ਰਵੀਨ ਕੌਰ ਜੋੜਾ ਨੂੰ, ਪਤਨੀ ਸਰਦਾਰ ਅਮਰਜੀਤ ਜੋੜਾ ਸਿੰਘ ਨੂੰ ਪਾ ਕੇ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬ ਤੁਹਾਡੀ ਆਪਣੀ ਹੈ। ਇਹ ਨਿਹਾਇਤ ਸ਼ਰੀਫ ਤੇ ਇਮਾਨਦਾਰ ਕੈਂਡੀਡੇਟ ਹੈ, ਇੰਦਰਬੀਰ ਬੁਲਾਰੀਆ ਸਾਹਿਬ ਨੇ ਦਿੱਤਾ ਹੈ। ਅਸੀਂ ਵੱਧ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਇੰਦਰਬੀਰ ਬੁਲਾਰੀਆ ਦੀ ਝੋਲੀ ਜਿੱਤ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਮੇਰੀ ਭੈਣੋ ਤੇ ਭਰਾਓ, ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਅਪੀਲ ਕੀਤੀ ਜਾਂਦੀ ਹੈ, ਵਾਰਡ ਨੰਬਰ ਸੰਤਾਲੀ ਤੋਂ ਬੀਬਾ ਪ੍ਰਵੀਨ ਕੌਰ ਜੋੜਾ, ਪਤਨੀ ਸਰਦਾਰ ਅਮਰਜੀਤ ਸਿੰਘ ਜੋੜਾ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਬਹੁਤ ਹੀ ਧੰਨਵਾਦ। ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਹੱਥ।